ਪੰਜਾਬ ਦੇ ਵਿੱਚ ਜੋ ਬਾਹਰ ਗੰਦੀਆਂ ਤਾਕਤਾਂ ਡਾਕਟਰ ਅੰਬੇਡਕਰ ਨੂੰ ਕੀ ਕਰ ਰਹੀਆਂ, ਸਿਰਫ ਇੱਕ ਦਲਿਤ ਚਿਹਰਾ ਬਣਾ ਕੇ ਦੱਸ ਰਹੀਆਂ ਨੇ ਔਰ ਪੰਜਾਬ ਦਾ ਦੁਸ਼ਮਣ, ਸਿੱਖਾਂ ਦਾ ਦੁਸ਼ਮਣ ਔਰ ਦਲਿਤਾਂ ਦਾ ਦੁਸ਼ਮਣ ਦੱਸ ਰਹੀਆਂ ਨੇ। ਔਰ ਤੁਹਾਨੂੰ ਸਾਰਿਆਂ ਨੂੰ ਅੱਜ ਮੈਂ ਦੱਸਣ ਆਈ ਹਾਂ ਕਿ ਇਹ ਜੋ ਏਜੰਸੀਆਂ ਦੇ ਬੰਦੇ ਜਿਨ੍ਹਾਂ ਦਾ ਚਿਹਰਾ ਐਕਸਪੋਜ਼ ਹੋ ਗਿਆ, ਜਿਨ੍ਹਾਂ ਨੇ ਵੱਡੇ ਵੱਡੇ ਵਾਅਦੇ, ਜਿਨ੍ਹਾਂ ਨੇ ਵੱਡੀਆਂ ਵੱਡੀਆਂ ਗੱਲਾਂ ਕਰਕੇ ਝੂਠੇ ਨਫ਼ਰਤ ਦੇ ਸੰਪਰਦਾਇਕ ਦੰਗੇ ਕਰਾਉਣ ਦੀ ਸ਼ਬਦਾਵਲੀ ਜੋ ਬੋਲੀ ਔਰ ਬਾਬਾ ਸਾਹਿਬ ਨੂੰ ਕਿਹਾ ਕਿ ਦਲਿਤੋਂ, ਇਹ ਤੁਹਾਡਾ ਮਸੀਹਾ ਨਹੀਂ ਹੈਗਾ, ਜੇ ਤੁਹਾਡਾ ਕੋਈ ਗੁਰੂ ਹੈਗਾ ਤਾਂ ਉਹ ਸਤਿਗੁਰੂ ਰਵਿਦਾਸ ਨਹੀਂ ਕਿਹਾ, ਉਹਨੇ ਭਗਤ ਰਵਿਦਾਸ ਕਿਹਾ। ਇਹੋ ਜਿਹੀ ਗੱਲਾਂ। ਦੂਜਾ ਉਹਨੇ ਠਾਕਾ ਆਪਣੀ ਦੂਜੀ ਵੀਡੀਓ ਦੇ ਰਾਹੀਂ, ਇਹ ਮੈਂ ਪੰਨੂ ਦੀ ਗੱਲ ਕਰਦੀ ਹਾਂ, ਇਹ ਕਿਹਾ ਕਿ ਜਿੱਥੇ ਵੀ ਡਾਕਟਰ ਅੰਬੇਡਕਰ ਦੇ ਬੁੱਤ ਲੱਗੇ ਆ, ਮੈਂ ਉਹਨੂੰ ਗਿਆਰਾਂ ਗਿਆਰਾਂ ਲੱਖ ਰੁਪਏ ਦਊਂਗਾ, ਇਹ ਬੁੱਤਾਂ ਨੂੰ ਤੋੜੋ, ਇਹ ਬੁੱਤਾਂ ਦੇ ਉੱਤੇ ਜਾ ਕੇ ਜੋ ਤੋੜੂਗਾ ਉਹਨੂੰ ਮੈਂ ਗਿਆਰਾਂ ਲੱਖ ਰੁਪਏ ਦਊਂਗਾ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਔਰ ਇਸ ਮੰਚ ਦੇ ਮਾਧਿਅਮ ਤੋਂ ਮਾਧਿਅਮ ਤੋਂ ਔਰ ਇਹ ਜੋ ਵੀਡੀਓ ਜਾ ਰਹੀ ਹੈ, ਬਾਬਾ ਸਾਹਿਬ ਦੇ ਬੁੱਤ ਤੋੜਨਾ, ਮੂਰਤੀਆਂ ਤੋੜਨਾ ਜਾਂ ਕਿਸੇ ਦੀ ਵੀ ਮੂਰਤੀਆਂ ਤੋੜਨਾ ਤੇਰੇ ਲਈ ਬਹੁਤ ਆਸਾਨ ਹੈ। ਗੱਲ ਤੇ ਇੱਥੇ ਆਉਂਦੀ ਆ, ਜਿਹੜੇ ਬਾਬਾ ਸਾਹਿਬ ਦੇ ਵਿਚਾਰ ਹੈ, ਜੋ ਬਾਬਾ ਸਾਹਿਬ ਦੇ ਆਈਡੀਆਜ਼ ਹੈ, ਤੂੰ ਉਹਨੂੰ ਤੋੜ ਕੇ ਦਿਖਾ ਤੇ ਅਸੀਂ ਤੈਨੂੰ ਮੰਨਾਂਗੇ, because his ideas, ਉਹਨਾਂ ਦੀ ਵਿਚਾਰਧਾਰਾ ਬੁਲਟ ਪ੍ਰੂਫ ਆ। ਨਾ ਕੋਈ ਬੰਬ, ਨਾ ਕੋਈ ਬੰਦੂਕ, ਨਾ ਕੋਈ ਗੋਲੀ ਇਹਨਾਂ ਦੇ ਆਈਡੀਆਜ਼ ਨੂੰ, ਇਹਨਾਂ ਦੇ ਵਿਚਾਰਾਂ ਨੂੰ, ਇਹਨਾਂ ਦੀ ਆਈਡੀਓਲੋਜੀ ਨੂੰ ਉਡਾ ਸਕਦੀ ਹੈ। ਉਹ ਆਈਡੀਆਜ਼ ਇਸ ਜਨਰੇਸ਼ਨ ਦੇ ਅੰਦਰ ਆ, ਉਹ ਆਈਡੀਆਜ਼ ਇੱਥੇ ਬੈਠੀ ਜਨਰੇਸ਼ਨ ਦੇ ਅੰਦਰ ਆ, ਉਹ ਆਈਡੀਆਜ਼ ਇਸ ਜਨਰੇਸ਼ਨ, ਇਸ ਬੀਬੀ ਦੇ ਅੰਦਰ ਆ, ਔਰ ਜੋ ਛੋਟੇ ਛੋਟੇ ਬੱਚੇ ਬੈਠੇ ਨੇ ਇਸ ਜਨਰੇਸ਼ਨ ਦੇ ਅੰਦਰ ਹੈ। ਔਰ ਜਦ ਇਹ ਜਨਰੇਸ਼ਨ ਪੜ੍ਹੇ ਲਿਖੇਗੀ, ਹਰ ਉਸ ਜਨਰੇਸ਼ਨ ਦੇ ਅੰਦਰ ਆਉਂਦੇ ਜਾਣਗੇ ਉਹ ਆਈਡੀਆਜ਼। ਔਰ ਮੈਨੂੰ ਅੱਜ ਗਰਵ ਨਾਲ ਕਹਿੰਦੀ ਆ ਮੈਂ, ਇਹ ਚੀਜ਼ ਬੜੀ ਖੁਸ਼ੀ ਮਹਿਸੂਸ ਹੁੰਦੀ ਆ ਤੁਹਾਨੂੰ ਦੇਖ ਕੇ, ਤੁਹਾਡੇ ਵੱਲ ਦੇਖ ਕਰ ਔਰ ਤੁਹਾਡੀਆਂ ਇਹ ਗੱਲਾਂ ਸੁਣ ਕੇ, ਭੜਕਾਊ ਭਾਸ਼ਣ ਸੁਣ ਕੇ ਕਿ ਸਾਡੇ ਪੁਰਖਾਂ ਦੀ ਕੀ ਤਾਕਤ ਔਰ ਕੀ ਸ਼ਖਸੀਅਤ ਹੋਊਗੀ ਕਿ ਉਹਨਾਂ ਦੀਆਂ ਮੂਰਤੀਆਂ ਜਿੱਥੇ ਵੀ ਤੁਸੀਂ ਦੇਖਦੇ ਹੋ ਔਰ ਉਹ ਖੌਫ ਉਹਨਾਂ ਦੀਆਂ ਮੂਰਤੀਆਂ ਦੇ ਅੰਦਰ ਤੁਹਾਡੇ ਵਿੱਚ ਸਾਨੂੰ ਨਜ਼ਰ ਆਉਂਦਾ ਹੈ ਕਿ ਉਹਨਾਂ ਦੀਆਂ ਮੂਰਤੀਆਂ ਦੇਖ ਕੇ ਔਰ ਤੁਸੀਂ ਡਰਦੇ ਹੋ ਉਹਨਾਂ ਦੀਆਂ ਮੂਰਤੀਆਂ ਦੇਖ ਕੇ। ਇਹ ਡਰ ਵਧੀਆ ਲੱਗਦਾ ਮੈਨੂੰ ਦੇਖ ਕੇ, ਕਿਉਂਕਿ ਅਸੀਂ ਮੂਰਤੀਵਾਦ ਤੋਂ ਜਾਂ ਮੂਰਤੀਆਂ ਤੋਂ ਬਹੁਤ ਉੱਪਰ ਆ ਗਏ ਹਾਂ। ਔਰ ਬਾਬਾ ਸਾਹਿਬ ਦੀ ਇਹ ਪੂਰਾ ਭਾਰਤ ਜਾਣਦਾ ਹੈ ਕਿ ਇਸ ਦੇਸ਼ ਵਿੱਚ ਜਿੰਨੀਆਂ ਮੂਰਤੀਆਂ ਗੌਤਮ ਬੁੱਧ ਦੀਆਂ ਲੱਗੀਆਂ, ਉਸ ਤੋਂ ਜ਼ਿਆਦਾ ਮੂਰਤੀਆਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀਆਂ ਤੋੜੀਆਂ ਗਈਆਂ। ਤਾਂ ਕਿਆ ਉਹਨਾਂ ਦੇ ਅਨੁਆਈਆਂ 'ਚ ਡਰ ਆ ਗਿਆ? ਕਿਆ ਉਹਨਾਂ ਦੇ ਫੋਲੋਅਰਸ ਡਰ ਗਏ? ਕਿਆ ਸਾਡੇ ਵਿਚਾਰ ਖਤਮ ਹੋ ਗਏ? ਨਹੀਂ, ਇਹ ਨਹੀਂ ਹੋ ਸਕਦੇ। ਇਹਨੂੰ ਤੁਸੀਂ ਜਿੰਨਾ ਕੱਟਣ ਦੀ, ਖਤਮ ਕਰਨ ਦੀ ਕੋਸ਼ਿਸ਼ ਕਰੋਗੇ, ਉਹ ਵੱਧਦੀਆਂ ਜਾਣਗੀਆਂ। ਔਰ ਇਹੀ ਚੀਜ਼ ਮੈਂ ਬਹੁਤ ਗਰਵ ਨਾਲ ਕਹਿੰਦੀ ਹਾਂ ਕਿ ਆਇਨਸਟਾਈਨ ਨੇ ਕਿਹਾ ਸੀਗਾ ਕਿ ਐਨਰਜੀ ਜੋ ਹੈ ਨਾ, ਐਨਰਜੀ ਜੋ ਆਪਣੇ ਆਲੇ ਦੁਆਲੇ ਆ, ਐਨਰਜੀ ਇਹ ਤਾਕਤ ਹੈ, ਹਵਾ, ਇਹ ਐਨਰਜੀ ਕਦੀ ਖਤਮ ਨਹੀਂ ਹੋ ਸਕਦੀ। ਨਾ ਇਹ ਸਰ ਤੁਹਾਨੂੰ ਪਤਾ ਹੋਣਾ, ਉਹਨਾਂ ਨੇ ਕਿਹਾ ਕਿ ਨਾ ਹੀ ਕ੍ਰੀਏਟ ਕਰ ਸਕਦੇ, ਨਾ ਹੀ ਡਿਸਟਰੋਏ ਕਰ ਸਕਦੇ। ਸੋ ਅੰਬੇਡਕਰ ਇੱਕ ਸੇਮ ਉਹ ਐਨਰਜੀ ਆ ਜਿਹਨੂੰ ਤੁਸੀਂ ਨਾ ਕ੍ਰੀਏਟ ਕਰ ਸਕਦੇ, ਨਾ ਡਿਸਟਰੋਏ ਕਰ ਸਕਦੇ ਹੋ। ਇਹਨੂੰ ਖਤਮ ਨਹੀਂ ਕਰ ਸਕਦੇ। ਇਹ ਬਣਦੀ ਜਾਊਗੀ, ਜਨਰੇਸ਼ਨ ਟੂ ਜਨਰੇਸ਼ਨ ਪਾਸ ਹੁੰਦੀ ਜਾਊਗੀ। ਔਰ ਇਹੀ ਚੀਜ਼ ਅੱਜ ਮੈਂ ਬਹੁਤ ਡੰਕੇ ਦੀ ਚੋਟ ਦੇ ਨਾਲ ਕਹਿਣਾ ਚਾਹੁੰਦੀ ਹਾਂ ਇਸ ਮੰਚ ਤੋਂ, ਇਸ ਧਰਤੀ ਤੋਂ, ਜਿਹੜਾ ਕੋਈ ਵੱਡਾ ਬੁਲਾਰਾ, ਵੱਡਾ ਧੌਣ ਦਾ ਕਿੱਲਾ ਜਿਨ੍ਹਾਂ ਦੇ ਅੰਦਰ ਹੈਗਾ ਔਰ ਆਪਣੇ ਆਪ ਨੂੰ ਬਹੁਤ ਗਿਆਨੀ ਸਮਝਦਾ ਹੈਗਾ, ਮੈਂ ਕਹਿੰਦੀ ਹਾਂ ਮੈਂ ਬਹੁਤ ਛੋਟੀ ਹਾਂ ਤੁਹਾਡੇ ਅੱਗੇ। ਮੈਂ ਪਿਛਲੇ ਵੀ ਹਾਲ ਹੀ ਦੇ ਦਿਨ ਫਿਲੌਰ 'ਚ ਜਾ ਕੇ ਵੀ ਇੱਕ ਦਾਅਵਾ ਕੀਤਾ ਸੀਗਾ ਕਿ ਜੇ ਤੁਸੀਂ ਪੜ੍ਹੇ ਲਿਖੇ ਹੋ ਨਾ, come and have a discussion with me. ਮੈਂ ਆਪਣੀ ਪੂਰੀ ਲੀਗਲ ਟੀਮ ਲੈ ਕੇ ਆਉਂਗੀ, ਤੁਸੀਂ ਵੀ ਆਪਣੀ ਲੀਗਲ ਟੀਮ ਲੈ ਕੇ ਆਓਗੇ। ਹੁਣੇ ਵਿਰਦੀ ਸਾਹਿਬ ਨੇ ਵੀ ਪੱਚੀ ਵੀਹ ਧਾਰਾ ਤੇ ਬਹੁਤ ਵਧੀਆ ਐਕਸਪਲੇਨੇਸ਼ਨ ਦਿੱਤੀ ਆ ਔਰ ਮੈਂ ਵੀ ਥੋੜੀ ਜਿਹੀ ਗੱਲ ਕਹਿ ਕੇ, ਕਿਉਂਕਿ ਜਿਹੜੇ ਤੁਸੀਂ ਇੱਥੇ ਬੈਠੇ ਹੋ ਨਾ, ਤੁਹਾਨੂੰ ਪਤਾ ਹੋਣਾ ਚਾਹੀਦਾ ਜੋ ਲੋਕੀ ਤੁਹਾਨੂੰ ਭਰਮਾਉਂਦੇ ਨੇ ਔਰ ਇਹ ਕਹਿੰਦੇ ਨੇ ਕਿ ਪੱਚੀ ਵੀਹ ਧਾਰਾ 'ਚ ਸਾਨੂੰ ਹਿੰਦੂ ਕਿਹਾ ਹੈ, ਪੱਚੀ ਵੀਹ ਧਾਰਾ 'ਚ ਸਾਨੂੰ ਸਿੱਖ ਸਿੱਖਾਂ ਨੂੰ ਹਿੰਦੂ ਕਿਹਾ, ਹਿੰਦੂ ਧਰਮ ਦੀ ਸ਼੍ਰੇਣੀ ਦੇ ਅੰਦਰ ਕਿਹਾ, ਇਹ ਸਰਾਸਰ ਝੂਠ ਆ। ਡਾਕਟਰ ਅੰਬੇਡਕਰ ਨੇ ਸੰਵਿਧਾਨ ਦੇ ਅੰਦਰ ਹਮੇਸ਼ਾ ਸਿੱਖ ਧਰਮ ਨੂੰ ਸਿੱਖ ਧਰਮ ਕਿਹਾ, ਸਿੱਖ ਧਰਮ ਨੂੰ ਲਿਖ ਕੇ ਹਰ ਇੱਕ ਏਜੰਡੇ ਤੇ ਜਦ ਬਾਬਾ ਸਾਹਿਬ ਨੇ ਹਰ ਇੱਕ ਸੈਕਸ਼ਨ ਦੇ ਅੰਦਰ ਜਦ ਬਾਬਾ ਸਾਹਿਬ ਨੇ ਗੱਲ ਕੀਤੀ ਤੇ ਸਿੱਖ ਧਰਮ ਨੂੰ ਇੱਕ ਇੰਡੀਵਿਜੂਅਲ ਆਇਡੈਂਟੀਟੀ ਦੀ ਗੱਲ ਕੀਤੀ। ਔਰ ਮੈਂ ਤੁਹਾਡੇ ਸਾਹਮਣੇ, ਜਿਨ੍ਹਾਂ ਨੂੰ ਨਹੀਂ ਪਤਾ, ਪੱਚੀ ਵੀਹ ਧਾਰਾ ਦਾ ਇੱਕ ਲਾਈਨ ਪੜ੍ਹਨਾ ਚਾਹੁੰਦੀ ਹਾਂ। ਬਾਬਾ ਸਾਹਿਬ ਨੇ ਕਿਹਾ, ਸਭ ਤੋਂ ਪਹਿਲਾਂ ਤਾਂ ਸਿੱਖ ਧਰਮ, ਇਹ ਸਾਰੇ ਮੰਨ ਕੇ ਚੱਲੋ, ਇੱਕ ਸਪੈਸ਼ਲੀ ਅਲੱਗ ਪੂਰੀ ਦੁਨੀਆ ਤੋਂ ਇੱਕ ਅਲੱਗ ਧਰਮ ਐਸਾ ਬਣਾਇਆ ਜਿਹਨੂੰ ਸ਼ਸਤਰ ਧਾਰਨ ਕਰਨ ਦੀ ਇਜਾਜ਼ਤ ਬਾਬਾ ਸਾਹਿਬ ਨੇ ਕਹਿ ਕੇ ਨਹੀਂ, ਸੰਵਿਧਾਨ ਦੇ ਅੰਦਰ ਲਿਖ ਕੇ ਦਿੱਤੀ ਤੇ ਅਲੱਗ ਧਰਮ ਹੋਇਆ ਨਾ ਸਿੱਖ ਧਰਮ। ਦੂਜੀ ਗੱਲ ਬਾਬਾ ਸਾਹਿਬ ਨੇ ਲਿਖਿਆ, ਪੱਚੀ ਵੀਹ ਧਾਰਾ ਦੀ ਮੈਂ ਐਕਸਪਲੇਨੇਸ਼ਨ ਪੜ੍ਹਦੀ ਹਾਂ, ਤੁਹਾਡੇ ਸਾਰਿਆਂ ਲਈ ਜ਼ਰੂਰੀ ਹੈ। ਉਹਨਾਂ ਨੇ ਲਿਖਿਆ, "The wearing and carrying of kirpan shall be deemed to be included in the profession of the Sikh religion." ਇਹਦਾ ਮਤਲਬ ਹਿੰਦੀ ਦੇ ਵਿੱਚ, ਪੰਜਾਬੀ ਦੇ ਵਿੱਚ ਇਹ ਆ ਕਿ wearing and carrying of the kirpan, kirpan ਪਾਣਾ ਔਰ ਉਹਨੂੰ ਆਪਣੇ ਨਾਲ ਲੈ ਕੇ ਜਾਣਾ ਕਿਤੇ ਵੀ, ਇਹ ਸਿੱਖ ਧਰਮ ਨੂੰ ਸਪੈਸ਼ਲ ਰਾਈਟ ਦਿੱਤਾ ਜਾਂਦਾ ਹੈ ਸੰਵਿਧਾਨ ਦੀ ਪੱਚੀਵੀਂ ਧਾਰਾ ਦੇ ਅੰਦਰ ਇਹ ਲਿਖਿਆ। ਲੇਕਿਨ ਜਿਹੜੇ ਗਵਾਰਾਂ ਨੇ, ਜਿਹੜੇ ਅਨਪੜ੍ਹਾਂ ਨੇ, ਜਿਹੜੇ ਮਨੂਵਾਦੀ ਵਿਚਾਰਧਾਰਾ ਨੇ, ਜਿਨ੍ਹਾਂ ਨੇ ਦੇਸ਼ ਨੂੰ ਵੰਡਣ ਦੀ ਕੋਸ਼ਿਸ਼ ਕੀਤੀ, ਜੋ ਪੜ੍ਹੇ ਲਿਖੇ ਨਹੀਂ ਆ, ਇਸੇ ਕਰਕੇ ਕਹਿੰਦੇ ਆ ਨਾ, ਮਹਾਤਮਾ ਫੂਲੇ, ਸਾਵਿਤਰੀ ਬਾਈ ਫੂਲੇ ਜੀ ਨੇ ਕਿਹਾ ਸੀ, ਤੁਹਾਡਾ ਸਭ ਤੋਂ ਵੱਡਾ ਦੁਸ਼ਮਣ ਪਤਾ ਕੀ ਆ? ਅਗਿਆਨਤਾ। ਮੂਰਖੋ, ਜੇ ਤੁਹਾਡੇ ਵਿੱਚ ਗਿਆਨ ਹੁੰਦਾ ਨਾ ਤੇ ਤੁਹਾਨੂੰ ਸਮਝ ਆਉਂਦੀ ਤੇ ਤੁਸੀਂ ਪੜ੍ਹਦੇ ਲਿਖਦੇ ਤੇ ਤੁਸੀਂ ਸੰਵਿਧਾਨ ਦੇ ਪੱਲੇ ਫਰੋਲਦੇ ਤੇ ਪੱਚੀਵੀਂ ਧਾਰਾ ਨੂੰ ਪੜ੍ਹਦੇ ਤੇ ਪ੍ਰਾਊਡ ਫੀਲ ਕਰਦੇ। ਔਰ ਬਾਬਾ ਸਾਹਿਬ ਨੇ ਕਿਹਾ, "Sikhs are not Hindu." Sikh Hindu ਨਹੀਂ ਹੈ, ਸਿੱਖ ਇੱਕ ਆਪਣੀ ਆਇਡੈਂਟੀਟੀ ਹੈਗੀ। ਤੋ ਜੋ ਅੱਜ ਭੜਕਾ ਕੇ ਸਿੱਖ ਵਰਸਸ ਦਲਿਤ ਕਰਨਾ ਚਾਹ ਰਹੇ ਆ, ਪੂਰੇ ਭਾਰਤ ਦੇ ਵਿੱਚ ਇੱਕ ਰੋਂਗ ਮੈਸੇਜ ਦੇਣਾ ਚਾਹ ਰਹੇ ਆ, ਉਹਨਾਂ ਨੂੰ ਮੇਰਾ ਇਸ ਮੰਚ ਦੇ ਰਾਹੀਂ, ਇਸ ਜਗ੍ਹਾ ਤੋਂ ਇੱਕ ਮੈਸੇਜ ਆ, ਜਾਓ ਪਹਿਲੇ ਪੜ੍ਹ ਕੇ ਆਓ, ਜਾਓ ਪਹਿਲੇ ਸੰਵਿਧਾਨ ਸਮਝੋ। ਜੋ ਅੱਜ ਤੁਸੀਂ ਬਹੁਤ ਪ੍ਰਾਊਡਲੀ ਆਪਣੇ ਆਪ ਨੂੰ ਸਿੱਖ ਕਹਿੰਦੇ ਹੋ ਔਰ ਅੱਜ ਤੁਸੀਂ ਖਾਲਸਾ ਦਿਹਾੜਾ ਮਨਾ ਰਹੇ ਹੋ, ਦਿਵਸ ਮਨਾ ਰਹੇ ਹੋ, ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ, ਜੋ ਗੁਰੂ ਗੋਬਿੰਦ ਸਿੰਘ ਜੀ ਨੇ ਲੜਾਈ ਲੜੀ ਸੀ ਨਾ, ਜੋ ਉਹਨਾਂ ਨੇ ਸਮਾਨਤਾ ਦਾ ਪ੍ਰਚਾਰ ਕੀਤਾ ਸੀ, ਇਕੁਆਲਿਟੀ, ਲੰਗਰ ਦੀ ਪੰਗਤਾਂ ਵਿਛਾਈ ਸੀਗੀ, ਜੋ ਉਹਨਾਂ ਨੇ ਇਹ ਸਾਰੀਆਂ ਚੀਜ਼ਾਂ ਕੀਤੀ ਸੀ, ਉਹ ਤੁਹਾਡੇ ਸਭ ਤੋਂ ਜ਼ਿਆਦਾ ਜੇ ਖਾਲਸਾ ਪੰਥ ਸਜਾਇਆ ਸੀ, ਸਭ ਤੋਂ ਜ਼ਿਆਦਾ ਕੁਰਬਾਨੀਆਂ ਦੇਣ ਵਾਲੇ, ਗਲ ਨੂੰ ਲਾਉਣ ਵਾਲੇ ਜਿਹੜੇ ਉੱਥੇ ਲੋਕੀ ਸੀਗੇ, ਜੋ ਮਹਾਂਪੁਰਸ਼ ਸੀਗੇ, ਉਹ ਸਾਡੇ ਸਮਾਜ ਤੋਂ ਸੀਗੇ। ਉਹ ਕੁਰਬਾਨੀਆਂ, ਉਹ ਪੰਥ ਬਰਾਬਰੀ ਨੂੰ ਬਣਾਇਆ, ਜਾਤ ਪਾਤ ਹਟਾ ਕੇ ਸਾਡੇ ਲਈ ਕੀਤਾ ਸੀਗਾ। ਔਰ ਕਿਹੜੇ ਤੁਸੀਂ ਪਹਿਰੇਦਾਰ ਬੰਦੇ ਹੋ? ਸਭ ਤੋਂ ਜ਼ਿਆਦਾ ਕੁਰਬਾਨੀਆਂ, ਸ਼ਹੀਦੀਆਂ ਦੇਣ ਵਾਲਾ ਜੇ ਕੋਈ ਇਸ ਸਮਾਜ ਪੰਜਾਬ 'ਚ ਕੌਮ ਹੋਈ ਹੈ, ਉਹ ਦਲਿਤ ਸਮਾਜ ਦੀ ਕੌਮ ਹੋਈ ਹੈ। ਤੇ ਤੁਸੀਂ ਕਿੱਦਾਂ ਦਲਿਤਾਂ ਦੇ ਨਾਲ ਵਿਤਕਰਾ ਕਰਕੇ ਉਹਨਾਂ ਨੂੰ ਅਲੱਗ ਆਇਡੈਂਟੀਟੀ ਦੇਖ ਸਕਦੇ ਹੋ? ਔਰ ਮੈਂ ਅੱਜ, ਮੈਨੂੰ ਬਹੁਤ ਧਮਕੀਆਂ ਆਈਆਂ ਸੀ ਫਿਲੌਰ ਤੋਂ ਜਦ ਮੈਂ ਆਪਣਾ ਭਾਸ਼ਣ ਦਿੱਤਾ ਸੀਗਾ। ਮੈਨੂੰ ਮੇਲਸ ਆਈਆਂ ਇੰਟਰਨੈਸ਼ਨਲੀ, ਫੋਰਨ ਤੋਂ ਮੈਨੂੰ ਮੈਸੇਜੇਸ ਆਏ, ਮੈਨੂੰ ਫੋਨ ਕਾਲਸ ਆਏ। ਔਰ ਇੱਕ ਬੰਦਾ ਔਰ ਬਾਰ-ਬਾਰ ਲੋਕਾਂ ਨੂੰ ਕਹਿੰਦਾ ਕਿ ਬਾਬਾ ਸਾਹਿਬ ਨੇ ਕੁਝ ਨਹੀਂ ਦਿੱਤਾ ਆਪਾਂ ਨੂੰ, ਡਾਕਟਰ ਅੰਬੇਡਕਰ ਨੇ ਸੰਵਿਧਾਨ ਨਹੀਂ ਲਿਖਿਆ। ਉਹ ਬਾਰ-ਬਾਰ ਇਹੋ ਜਿਹੀਆਂ ਗੱਲਾਂ ਇਹੋ ਜਿਹੀਆਂ ਏਜੰਸੀਆਂ ਦੇ ਲੋਕ ਕਹਿੰਦੇ ਨੇ ਤੇ ਮੈਨੂੰ ਚੈਲੰਜ ਕਰਦੇ ਆ, ਆਓ ਡਿਬੇਟ ਤੇ। ਮੈਂ ਪੜ੍ਹੀ ਲਿਖੀ ਕੁੜੀ, ਡਾਕਟਰ ਅੰਬੇਡਕਰ ਦੀ ਚੇਲੀ, ਬੰਦਿਆਂ ਨਾਲ ਡਿਬੇਟ ਕਰਦੀ ਹਾਂ, ਗੱਲਿਆਂ ਨਾਲ ਨਹੀਂ ਕਰਦੀ। ਔਰ ਇਸ ਕਰਕੇ ਜੇ ਮੇਰੇ ਨਾਲ ਡਿਬੇਟ ਕਰਨੀ ਹੈ, ਜੇ ਅੰਬੇਡਕਰ ਵਾਦੀਆਂ ਨਾਲ ਆ ਕੇ ਬਹਿਣਾ, ਤੇ ਪਹਿਲੇ ਪੜ੍ਹ ਕੇ ਆਓ। ਔਰ ਬਾਬਾ ਸਾਹਿਬ ਦੇ ਸੰਵਿਧਾਨ ਦਾ ਡੰਕਾ ਇਦਾਂ ਹੀ ਦੇਸ਼ 'ਚ ਨਹੀਂ, ਪੂਰੇ ਵਿਦੇਸ਼ 'ਚ ਜੋ ਵੱਜ ਰਿਹਾ, ਇਦਾਂ ਹੀ ਵੱਜਦਾ ਜਾਊਗਾ। ਔਰ I can proudly say there is one person, ਇਹ ਸਿਰਫ ਔਰ ਸਿਰਫ ਇੱਕ ਹੀ ਐਸਾ ਮਸੀਹਾ ਹੋਇਆ ਹੈ ਜਿਹਨੂੰ ਦੇਸ਼ ਨੇ ਤਾਂ ਚਲੋ ਛੋਟਾ ਆਈਡੈਂਟੀਟੀ ਨਾਲ ਕਹਿਤਾ ਕਿ ਦਲਿਤਾਂ ਦਾ ਨੇਤਾ, ਪਰ ਵਿਦੇਸ਼ 'ਚ ਜਿਹਦਾ ਅਸਲੀ ਡੰਕਾ ਵੱਜਦਾ ਹੈ, ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਜਿਹਦਾ ਸਟੈਚੂ ਲੱਗਿਆ। ਸਮਾਨਤਾ ਦਾ ਜੇ ਕੋਈ ਮਸੀਹਾ ਹੈ, ਪ੍ਰਤੀਕ ਹੈ, ਤੇ ਉਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਹੈਗਾ। ਐਂਡ thank you, ਬਹੁਤ ਬਹੁਤ ਧੰਨਵਾਦ।